ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਣਕ ਨੂੰ ਕਿੱਦਾਂ ਸਟੋਰ ਕਰਕੇ ਰੱਖ ਸਕਦੇ ਹੋ। ਇੱਕ ਸਾਲ ਲਈ, ਦੋ ਸਾਲ ਲਈ ਜਾਂ ਪੰਜ ਸਾਲ ਲਈ, ਤੁਸੀਂ ਜਿੰਨਾ ਚਿਰ ਮਰਜ਼ੀ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਮੈਂ ਤੁਹਾਨੂੰ ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਦੱਸਾਂਗੀ ਕਣਕ ਨੂੰ ਸਟੋਰ ਕਰਨ ਦਾ। ਮੈਂ ਵੀ ਆਪਣੀ ਕਣਕ ਇਸ ਤਰ੍ਹਾਂ ਹੀ ਸਟੋਰ ਕਰਨੀ ਆ ਤੇ ਇਹ ਹੰਡਰਡ ਪਰਸੈਂਟ ਸਹੀ ਤਰੀਕਾ ਆ। ਮੈਂ ਜਦੋਂ ਵੀ ਕਣਕ ਲੈਂਦੀ ਸੀ, ਮੇਰੀ ਕਣਕ ਨੂੰ ਸੁਸਰੀ ਲੱਗ ਜਾਂਦੀ ਸੀ। ਮੈਂ ਬਹੁਤ ਹੀ ਪਰੇਸ਼ਾਨ ਹੋ ਗਈ ਸੀ। ਮੈਂ ਕਿਸੇ ਦੇ ਕਹਿਣ 'ਤੇ ਕਣਕ ਦੇ ਵਿੱਚ ਦਰੇਂਗ ਦੇ ਪੱਤੇ ਅਤੇ ਨਿੰਮ ਦੇ ਪੱਤੇ ਪਾਏ। ਉਹਦੇ ਨਾਲ ਛੇ ਮਹੀਨੇ ਮੇਰੀ ਕਣਕ ਨੂੰ ਸੁਸਰੀ ਨਹੀਂ ਲੱਗੀ, ਫਿਰ ਸੁਸਰੀ ਲੱਗ ਗਈ। ਫਿਰ ਮੈਂ ਕਣਕ ਦੇ ਵਿੱਚ ਲਸਣ ਪਾਇਆ। ਲਸਣ ਪਾਉਣ ਦੇ ਬਾਵਜੂਦ ਵੀ ਮੇਰੀ ਕਣਕ ਨੂੰ ਸੁਸਰੀ ਅਤੇ ਸੁੰਡੀ ਲੱਗ ਗਈ। ਤੁਸੀਂ ਖੁਦ ਦੇਖਿਆ ਹੋਣਾ, ਬਰਸਾਤਾਂ ਦੇ ਦਿਨਾਂ ਵਿੱਚ ਲਸਣ ਨੂੰ ਸੁੰਡੀ ਲੱਗ ਜਾਂਦੀ ਆ ਅਤੇ ਜੇ ਅਸੀਂ ਕਣਕ ਵਿੱਚ ਵੀ ਲਸਣ ਪਾਵਾਂਗੇ ਤਾਂ ਕਣਕ ਨੂੰ ਵੀ ਸੁੰਡੀ ਲੱਗ ਜਾਂਦੀ ਆ। ਫਿਰ ਮੈਂ ਕਿਸੇ ਦੇ ਕਹਿਣ 'ਤੇ ਕਣਕ ਵਿੱਚ ਦਵਾਈ ਪਾਈ। ਦਵਾਈ ਪਾਉਣ ਨਾਲ ਸੁਸਰੀ ਤਾਂ ਮਰ ਜਾਂਦੀ ਹੈ, ਪਰ ਉਹ ਸਿਹਤ ਲਈ ਇੰਨੀ ਵਧੀਆ ਨਹੀਂ ਹੁੰਦੀ। ਜਦੋਂ ਅਸੀਂ ਕਣਕ ਵਿੱਚ ਦਵਾਈ ਪਾਉਂਦੇ ਹਾਂ ਤਾਂ ਸਾਨੂੰ ਕਣਕ ਨੂੰ ਧੋ ਕੇ ਹੀ ਚੱਕੀ 'ਤੇ ਭੇਜਣਾ ਪੈਂਦਾ ਹੈ। ਦਵਾਈ ਪਾਉਣ ਨਾਲ ਮੇਰਾ ਕੰਮ ਹੋਰ ਵੱਧ ਗਿਆ ਅਤੇ ਮੈਨੂੰ ਹਰ ਮਹੀਨੇ ਕਣਕ ਨੂੰ ਧੋ ਕੇ ਹੀ ਚੱਕੀ 'ਤੇ ਭੇਜਣਾ ਪੈਂਦਾ ਸੀ। ਫਿਰ ਮੇਰੀ ਇੱਕ ਫਰੈਂਡ ਨੇ ਮੈਨੂੰ ਨੁਕਤਾ ਦੱਸਿਆ, ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਉਸਨੇ ਦੱਸਿਆ ਕਿ ਜਦੋਂ ਵੀ ਕਣਕ ਨੂੰ ਸਟੋਰ ਕਰਨਾ, ਉਹਦੇ ਵਿੱਚ ਤੀਲਾਂ ਦੀਆਂ ਡੱਬੀਆਂ ਪਾਉਣੀਆਂ ਨੇ। ਕਣਕ ਵਿੱਚ ਤੀਲਾਂ ਦੀਆਂ ਡੱਬੀਆਂ ਪਾਉਣ ਨਾਲ ਕਣਕ ਨੂੰ ਸੁਸਰੀ ਅਤੇ ਸੁੰਡੀ ਨਹੀਂ ਲੱਗਦੀ। ਮੈਨੂੰ ਪੰਜ ਸਾਲ ਹੋ ਗਿਆ ਕਣਕ ਵਿੱਚ ਤੀਲਾਂ ਦੀਆਂ ਡੱਬੀਆਂ ਪਾਉਂਦੇ, ਮੇਰੀ ਕਣਕ ਨੂੰ ਕ ਅੱਜ ਤੱਕ ਕਦੇ ਵੀ ਸੁਸਰੀ ਅਤੇ ਸੁੰਡੀ ਨਹੀਂ ਲੱਗੀ। ਜਦੋਂ ਵੀ ਤੁਸੀਂ ਕਣਕ ਨੂੰ ਸਟੋਰ ਕਰਨਾ, ਡਰੰਮ ਵਿੱਚ ਪਹਿਲਾਂ ਚਾਰ ਪੰਜ ਡੱਬੀਆਂ ਸੁੱਟ ਲੈਣੀਆਂ ਨੇ। ਸੁੱਟਣ ਤੋਂ ਬਾਅਦ ਫਿਰ ਤੁਸੀਂ ਅੱਧਾ ਕੁਇੰਟਲ ਕਣਕ ਪਾਉਣੀ ਆ, ਫਿਰ ਉੱਤੇ ਪੰਜ ਸੱਤ ਡੱਬੀਆਂ ਸੁੱਟ ਲੈਣੀਆਂ, ਫਿਰ ਅੱਧਾ ਕਿੱਲੋ ਕੁਇੰਟਲ ਪਾਉਣੀ, ਇੱਦਾਂ ਹੀ ਤੁਸੀਂ ਕਣਕ ਨੂੰ ਪਾਉਣਾ ਆ ਜਿੰਨੀ ਤੁਹਾਡੀ ਕਣਕ ਆ। ਫਿਰ ਜਦੋਂ ਤੁਹਾਡੀ ਕਣਕ ਸਾਰੀ ਡਰੰਮ ਵਿੱਚ ਪੈ ਜਾਏਗੀ, ਫਿਰ ਉਹਦੇ ਉੱਪਰੋਂ ਚਾਰ ਪੰਜ ਡੱਬੀਆਂ ਸੁੱਟ ਦੇਣੀਆਂ ਨੇ। ਡੱਬੀਆਂ ਇੰਨੀਆਂ ਮਹਿੰਗੀਆਂ ਨਹੀਂ ਹੁੰਦੀਆਂ ਅਤੇ ਤੁਸੀਂ ਦੋ ਤਿੰਨ ਦਰਜਨਾਂ ਡੱਬੀਆਂ ਦੇ ਵਿੱਚ ਪਾ ਦੇਣੀਆਂ ਨੇ। ਤੁਹਾਡੀ ਕਣਕ ਨੂੰ ਕਦੇ ਵੀ ਸੁੰਡੀ ਨਹੀਂ ਲੱਗੇਗੀ। ਜਦੋਂ ਵੀ ਤੁਸੀਂ ਕਣਕ ਨੂੰ ਡਰੰਮ ਵਿੱਚ ਪਾਉਣਾ ਆ, ਸਭ ਤੋਂ ਪਹਿਲਾਂ ਕਣਕ ਨੂੰ ਦੋ ਦਿਨ ਧੁੱਪ ਲਵਾਉਣੀ ਆ। ਤੁਹਾਡੀ ਕਣਕ ਬਿਲਕੁਲ ਵੀ ਗਿੱਲੀ ਨਹੀਂ ਹੋਣੀ ਚਾਹੀਦੀ। ਜੇ ਤੁਹਾਡੀ ਕਣਕ ਗਿੱਲੀ ਹੋਏਗੀ ਤਾਂ ਉਹਨੂੰ ਸੁਸਰੀ ਲੱਗਣੀ ਲੱਗਣੀ ਹੁੰਦੀ ਆ। ਜੇ ਤੁਸੀਂ ਧੁੱਪ ਲਵਾ ਕੇ ਡਰੰਮ ਵਿੱਚ ਕਣਕ ਪਾਓਗੇ, ਤੁਹਾਡੀ ਕਣਕ ਨੂੰ ਕਦੇ ਵੀ ਸੁੰਡੀ ਅਤੇ ਸੁਸਰੀ ਨਹੀਂ ਲੱਗੇਗੀ। ਜਦੋਂ ਤੁਸੀਂ ਦੋ ਧੁੱਪਾਂ ਲਵਾਉਣੀਆਂ, ਉਸੇ ਦਿਨ ਹੀ ਡਰੰਮ ਵਿੱਚ ਕਣਕ ਨਹੀਂ ਪਾਉਣੀ। ਤੁਸੀਂ ਕਣਕ ਅਗਲੇ ਦਿਨ ਪਾਉਣੀ ਆ, ਤੁਹਾਡੀ ਕਣਕ ਜਦੋਂ ਠੰਡੀ ਹੋ ਜਾਏਗੀ। ਜਦੋਂ ਤੁਸੀਂ ਡਰੰਮ ਵਿੱਚ ਕਣਕ ਪਾ ਦੇਣੀ ਆ ਅਤੇ ਤੁਸੀਂ ਬਰਸਾਤਾਂ ਦੇ ਦਿਨਾਂ ਵਿੱਚ ਡਰੰਮ ਨੂੰ ਬਿਲਕੁਲ ਵੀ ਨਹੀਂ ਖੋਲ੍ਹਣਾ। ਮੰਨ ਲਓ ਜੇ ਤੁਸੀਂ ਕਣਕ ਅਪ੍ਰੈਲ ਜਾਂ ਮਈ ਮਹੀਨੇ ਪਾਈ ਆ, ਤੁਸੀਂ ਜੂਨ, ਜੁਲਾਈ, ਅਗਸਤ ਤਿੰਨ ਮਹੀਨੇ ਡਰੰਮ ਨੂੰ ਨਹੀਂ ਖੋਲ੍ਹਣਾ। ਤੁਸੀਂ ਸਤੰਬਰ ਮਹੀਨੇ ਹੀ ਡਰੰਮ ਨੂੰ ਖੋਲ੍ਹਣਾ ਆ। ਜੇ ਤੁਸੀਂ ਬਰਸਾਤਾਂ ਦੇ ਦਿਨਾਂ ਵਿੱਚ ਡਰੰਮ ਨੂੰ ਖੋਲ੍ਹ ਦੋਗੇ ਤਾਂ ਡਰੰਮ ਨੂੰ ਹਵਾ ਲੱਗ ਜਾਏਗੀ ਅਤੇ ਸੁਸਰੀ ਲੱਗਣ ਦਾ ਡਰ ਹੁੰਦਾ ਆ। ਤੁਸੀਂ ਕਣਕ ਪਾਉਣ ਤੋਂ ਤਿੰਨ ਮਹੀਨੇ ਬਾਅਦ ਹੀ ਡਰੰਮ ਨੂੰ ਖੋਲ੍ਹਣਾ ਆ।
ਤੁਸੀਂ ਜੇ ਪੀਣ ਕਰਨਾ ਤਾਂ ਪਹਿਲਾਂ ਹੀ ਇੱਕ ਦੋ ਪੀਣ ਕੱਢ ਕੇ ਵੱਖਰਾ ਕਰ ਲਓ। ਬਾਰ-ਬਾਰ ਡਰੰਮ ਨੂੰ ਖੋਲ੍ਹ ਕੇ ਪੀਣ ਨਹੀਂ ਕੱਢਣਾ। ਸਤੰਬਰ ਮਹੀਨੇ ਤੋਂ ਬਾਅਦ ਤੁਸੀਂ ਜਿੰਨੇ ਵਾਰੀ ਮਰਜ਼ੀ ਡਰੰਮ ਨੂੰ ਖੋਲ੍ਹ ਸਕਦੇ ਹੋ। ਇਹ ਬਹੁਤ ਸੌਖਾ ਅਤੇ ਸਸਤਾ ਤਰੀਕਾ ਆ ਕਣਕ ਨੂੰ ਸਟੋਰ ਕਰਨ ਦਾ। ਤੁਸੀਂ ਵੀ ਆਪਣੀ ਕਣਕ ਨੂੰ ਇੱਦਾਂ ਸਟੋਰ ਕਰ ਸਕਦੇ ਹੋ। ਤੁਹਾਡੀ ਕਣਕ ਨੂੰ ਕਦੇ ਵੀ ਸੁਸਰੀ ਅਤੇ ਸੁੰਡੀ ਨਹੀਂ ਲੱਗੇਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching my video. ਫੇਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। Bye bye.